ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਗੁਰਦੁਆਰਾ ਫਲਾਹੀ ਸਾਹਿਬ। ਇਹ ਗੁਰਦੁਆਰਾ ਬਟਾਲੇ 'ਚ ਪੈਂਦਾ ਆ, ਬਟਾਲਾ ਗ੍ਰੰਥੀਆਂ 'ਚ। ਆਜੋ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਤੁਹਾਨੂੰ ਵੀ, ਸਾਡੇ ਨਾਲ ਨਾਲ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਫਿਰ ਇਹਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਦਰਸ਼ਨ ਕਰ ਲਈਏ ਅੰਦਰ। ਬਾਹਰੋਂ ਗੁਰਦੁਆਰਾ ਸਾਹਿਬ ਇਹ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ, ਸਰੋਵਰ ਵੀ ਇਹਦੇ ਵਿੱਚ ਹੈਗਾ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ ਸਰੋਵਰ ਵੀ। ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਬਟਾਲਾ ਗ੍ਰੰਥੀਆਂ 'ਚ ਪੈ ਜਾਂਦਾ, ਬਟਾਲੇ ਦੇ ਵਿੱਚ ਵਾ। ਗੁਰਦੁਆਰੇ ਦਾ ਨਾਮ ਹੈਗਾ ਆ ਫਲਾਹੀ ਸਾਹਿਬ। ਫਲਾਹੀ ਸਾਹਿਬ ਗੁਰਦੁਆਰਾ ਜੀ ਦਾ ਨਾਮ ਆ। ਇਹ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਆ। ਇਹ ਮੰਨਿਆ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਦਾ ਜਦ ਵਿਆਹ ਹੋਇਆ ਸੀ ਤਾਂ ਉਸ ਤੋਂ ਦੂਜੇ ਦਿਨ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਨ ਇਸ ਗੁਰਦੁਆਰਾ ਸਾਹਿਬ ਆਏ ਸੀਗੇ ਅਤੇ ਉਹਨਾਂ ਨੇ ਇੱਥੇ ਇਸ਼ਨਾਨ ਕੀਤਾ ਸੀਗਾ ਅਤੇ ਦਾਤਣ ਕੀਤੀ ਸੀਗੀ। ਅਤੇ ਇੱਥੇ ਦੇ ਜੋ ਸੀਗੇ ਸਾਧੂ ਰੈਣ ਮਿਲੇ ਸੀ ਗੁ ਗੁਰੂ ਨਾਨਕ ਦੇਵ ਜੀ ਨੂੰ, ਅਤੇ ਉਹਨਾਂ ਨੇ ਜਾਣ ਲੱਗੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਸੀ ਕਿ ਤੁਸੀਂ ਤੇ ਚੱਲ ਚੱਲੇ ਆ ਇੱਥੋਂ, ਤੇ ਫਿਰ ਨਿਸ਼ਾਨੀ ਦੇ ਕੇ ਜਾਓ।
ਇੱਥੇ ਦੀ ਕੋਈ ਇੱਥੇ ਦੀ ਕੋਈ।
ਅਤੇ ਗੁਰੂ ਸਾਹਿਬ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਇਹ ਜੋ ਮੈਂ ਦਾਤਣ ਕੀਤੀ ਹੈ, ਇਹ ਇਹਨਾਂ ਨੇ ਇੱਥੇ ਫਲਾਹੀ ਦੀ ਦਾਤਣ ਸੀ, ਜ਼ਮੀਨ ਵਿੱਚ ਇੱਥੇ ਗੱਡ ਦਿੱਤੀ ਸੀ। ਸਰੋਵਰ ਆਇਆ, ਸਰੋਵਰ ਸਾਹਿਬ ਆਇਆ ਫਲਾਹੀ, ਫਲਾਹੀ ਦਾ ਬਹੁਤ ਵੱਡਾ ਦਰਖਤ ਵਾ, ਇਹ ਪਰੇ ਸਰੋਵਰ ਆ। ਅਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਉਹ ਦਾਤਣ ਗੱਡੀ ਸੀ। ਅਤੇ ਇਸ ਵੇਲੇ ਇਹ ਦੇਖੋ ਦਾ ਇੱਥੇ ਬਹੁਤ ਵੱਡੀ ਹੈ ਫਲਾਹੀ ਆ। ਅਤੇ ਇਹ ਹੈ ਇੱਥੇ ਦਾ ਇਤਿਹਾਸ। ਅਤੇ ਜ਼ਰੂਰ ਦਰਸ਼ਨ ਕਰਕੇ ਆਇਓ ਜੀ, ਜਿਹੜੇ ਇਲਾਕੇ ਦੇ ਉਹਨਾਂ ਨੂੰ ਤਾਂ ਪਤਾ ਹੀ ਆ। ਅਤੇ ਇੱਧਰ ਸਮਾਗਮ ਚੱਲ ਰਿਹਾ ਸੀ ਉਸ ਦਿਨ। ਅਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਉਹ ਲਾਈਕ ਕਰ ਦਈਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇੱਦਾਂ ਦੀਆਂ ਗੁਰਦੁਆਰਾ ਸਾਹਿਬ ਦੀਆਂ ਵਧੀਆ ਵੀਡੀਓ ਦੇਖਣ ਵਾਸਤੇ। ਧੰਨਵਾਦ ਤੁਹਾਡਾ।